ਦਰਸ਼ਕੋ, ਸਤਿ ਸ਼੍ਰੀ ਅਕਾਲ। ਤੁਸੀਂ ਜੁੜੇ ਹੋ ਜੀ Mata Gujri College ਦੇ ਅਫੀਸ਼ੀਅਲ YouTube channel ਦੇ ਨਾਲ ਤੇ ਮੈਂ ਹਾਂ ਅੱਜ ਗੁਰਿੰਦਰ ਪਾਲ ਸਿੰਘ, ਇੱਕ ਵਾਰ ਫਿਰ ਤੋਂ ਇੱਕ ਪ੍ਰੋਗਰਾਮ ਲੈ ਕੇ ਹਾਜ਼ਰ ਹੋਇਆ। ਅਕਸਰ ਅਸੀਂ ਬਹੁਤ ਸਾਰੇ ਪ੍ਰੋਗਰਾਮਸ ਇਸ ਚੈਨਲ ਦੇ ਉੱਤੇ ਪਾਉਂਦੇ ਰਹਿੰਦੇ ਹਾਂ, ਕਰਦੇ ਰਹਿੰਦੇ ਹਾਂ, ਜੋ ਐਕਟੀਵਿਟੀਜ਼ College ਵਿੱਚ ਚੱਲਦੀਆਂ ਰਹਿੰਦੀਆਂ ਨੇ, ਤਮਾਮ ਗੱਲਾਂ ਬਾਤਾਂ ਅਸੀਂ ਕਰਦੇ ਹਾਂ। ਤੇ ਅੱਜ ਅਸੀਂ ਜੋ ਗੱਲਬਾਤ ਕਰਨੀ ਹੈ ਉਹ ਇੱਕ ਸਪੋਰਟਸ ਪ੍ਰੋਗਰਾਮ ਹੈ ਜੀ। ਜੀ ਹਾਂ, ਅਸੀਂ ਅੱਜ ਗੱਲਬਾਤ ਕਰਨੀ ਹੈ ਇੱਕ ਖਿਡਾਰਨ ਦੇ ਨਾਲ ਜੋ ਕਬੱਡੀ ਖੇਡਦੇ ਨੇ ਤੇ ਉਹਨਾਂ ਨੇ ਇਸ College ਦਾ, ਖਾਸ ਕਰਕੇ Mata Gujri College ਦਾ ਨਾਂ ਬਹੁਤ ਵੱਡੇ ਪੱਧਰ ਤੇ ਚਮਕਾਇਆ ਤੇ ਉਹ ਅੱਜ ਸਾਡੇ ਨਾਲ ਇੱਥੇ ਮੌਜੂਦ ਨੇ। ਸੋ ਆਓ ਇਹਨਾਂ ਨੂੰ ਸਵਾਗਤ ਕਰਦੇ ਹਾਂ। ਮੈਮ, ਤੁਹਾਡਾ ਸਾਡੇ ਪ੍ਰੋਗਰਾਮ ਦੇ ਵਿੱਚ, ਸਿਮਰਨ, ਤੁਹਾਡਾ ਨਿੱਘਾ ਜੀ ਆਇਆਂ ਸਵਾਗਤ ਹੈ। ਸੋ ਜਿਵੇਂ ਤੁਸੀਂ, ਮੈਂ ਗੱਲਬਾਤ ਤੋਂ ਪਹਿਲਾਂ ਜਾਣਿਆ ਕਿ ਤੁਸੀਂ ਕਬੱਡੀ ਖਿਡਾਰੀ ਹੋ।
ਹਾਂਜੀ।
ਤੇ ਤੁਸੀਂ ਸਾਡੇ ਦਰਸ਼ਕਾਂ ਨੂੰ ਅੱਜ ਦੱਸੋ ਕਿ ਪਹਿਲਾਂ ਜਿਹੜੀ ਇਹ ਚੇਟਕ ਹੈ ਖਾਸ ਕਰਕੇ ਖੇਡਣ ਦੀ, ਕਿੱਥੋਂ ਤੁਰੀ ਕਿ ਮੈਂ ਖੇਡਣਾ ਹੈ, ਆਪਣੇ ਦੇਸ਼ ਲਈ ਖੇਡਣਾ ਹੈ, ਆਪਣੇ ਪੰਜਾਬ ਲਈ ਖੇਡਣਾ ਹੈ, ਆਪਣੇ College ਲਈ ਖੇਡਣਾ ਹੈ?
ਜਦੋਂ ਮੈਂ ਨੌਵੀਂ ਕਲਾਸ 'ਚ ਸੀ ਤਾਂ ਸਾਡੇ ਪਿੰਡ ਦੇ ਵਿੱਚ ਸਾਡੇ ਕੋਚ ਸਾਹਿਬਾਨ ਨੇ ਜਿਹੜੇ ਹੁਣ ਉਹ ਕਬੱਡੀ ਖਿਡਾਉਂਦੇ ਸੀ ਤੇ ਮੈਨੂੰ ਬਿਲਕੁਲ ਨਹੀਂ ਸੀ ਪਤਾ।
ਹੂੰ ਹੂੰ।
ਸਾਡੇ ਮੇਰੇ ਤੋਂ ਇੱਕ ਕਲਾਸ ਛੋਟਾ ਮਤਲਬ ਉਹ ਸੀਗਾ ਉਹ ਮੁੰਡਾ ਜਿਹੜਾ ਕਬੱਡੀ ਖੇਡਦਾ ਤਾ, ਉਦੋਂ ਉਹ ਸਟੇਟ 'ਚੋਂ ਥਰਡ ਪੋਜੀਸ਼ਨ ਲੈ ਕੇ ਆਏ।
ਜੀ।
ਤੇ ਉਸ ਸਰ ਉਹਨੀ ਨੇ ਉਹਨਾਂ ਦੇ ਜਿਹੜੇ ਮੈਡਲ ਸੀਗੇ ਥਰਡ ਪਲੇਸ ਵਾਲੇ, ਉਹ ਸਾਡੇ ਸਕੂਲ ਦੇ ਵਿੱਚ ਆ ਕੇ ਪਾਏ ਜਦੋਂ ਅਸੈਂਬਲੀ ਚੱਲ ਰਹੀ ਸੀ।
ਅੱਛਾ ਜੀ।
ਤੇ ਉਹ ਤੋਂ ਬਾਅਦ ਜਦੋਂ ਪਾਏ ਤੇ ਉਹ ਤੋਂ ਬਾਅਦ ਸਰ ਨੇ ਥੋੜ੍ਹੀ ਜਿਹੀ ਸਪੀਚ ਦੇਈ ਜਿਹਦੇ ਵਿੱਚ ਐਕਣ ਕਿਹਾ ਵੀ ਜੇ ਮੁੰਡੇ ਖੇਡ ਸਕਦੇ ਨੇ ਤਾਂ ਕੁੜੀਆਂ ਵੀ ਖੇਡ ਸਕਦੀਆਂ। ਉਹ ਤੋਂ ਬਾਅਦ ਮਤਲਬ ਸਰ ਕਹਿੰਦੇ ਵੀ ਨਾਮ ਦੇ ਦਿਓ ਆਪਣੇ, ਹੈਡ ਮੈਮ ਕੋਲ ਗੱਲ ਹੋ ਗਈ ਸੀ ਤੇ ਮੈਂ ਵੀ ਉਹਦੇ ਵਿੱਚ ਨਾਮ ਦੇਤਾ ਸੀਗਾ। ਤੇ ਉਹ ਤੋਂ ਬਾਅਦ ਮੈਂ ਰੈਗੂਲਰ ਜਾਣਾ ਸਟਾਰਟ ਕਰਤਾ ਸੀਗਾ। ਉਹ ਤੋਂ ਬਾਅਦ ਮਤਲਬ ਅਸੀਂ ਫਿਰ ਰੈਗੂਲਰ ਹੀ ਖੇਡਦੇ ਆਏ ਹਾਂ।
ਜੀ, ਜਾਣੀ ਤੁਸੀਂ ਜਦੋਂ ਦੂਜੇ ਬੱਚਿਆਂ ਦੇ ਸਾਹਮਣੇ, ਦੂਜੇ ਬੱਚਿਆਂ ਦੇ ਖਾਸ ਕਰਕੇ ਮੈਡਲ ਪਾਏ ਤੁਹਾਡੇ ਸਾਹਮਣੇ, ਠੀਕ ਹੈ, ਤੇ ਉਦੋਂ ਤੁਹਾਨੂੰ ਲੱਗਿਆ ਕਿ ਯਾਰ ਇਹਨਾਂ ਦੇ ਬੱਚਿਆਂ ਦੇ ਗਲ ਦੇ ਵਿੱਚ ਵੀ ਮੈਡਲ ਪੈ ਰਹੇ ਨੇ, ਇੱਕ ਹੋ ਸਕਦਾ ਮੇਰੇ ਗਲ 'ਚ ਪੈ ਜਾਣਾ, ਪੈ ਸਕਦੇ ਨੇ, ਬਿਲਕੁਲ ਪੈ ਸਕਦੇ ਨੇ ਜੀ, ਤੇ ਅੱਜ ਪੈ ਵੀ ਰਹੇ ਨੇ।
ਹਾਂਜੀ।
ਤੇ ਮੈਂ ਇਹ ਗੱਲ ਕਹਿਣਾ ਚਾਹੂੰਗਾ ਤੁਹਾਨੂੰ ਕਿ ਤੁਹਾਨੂੰ ਉੱਥੋਂ ਪਤਾ ਲੱਗਿਆ ਕਿ ਮੈਂ ਖੇਡਣਾ, ਤੇ ਜਦੋਂ ਤੁਸੀਂ ਨਾਮ ਦੇਤੇ ਸੀ ਤੇ ਫਿਰ ਤੁਹਾਡੇ ਟੀਚਰ ਨੇ ਖਾਸ ਕਰਕੇ ਕਿੰਨਾ ਕੁ ਸਹਿਯੋਗ ਦਿੱਤਾ ਸੀਗਾ?
ਪਹਿਲਾਂ ਨਾ ਮਤਲਬ ਮੇਰੇ ਫਾਦਰ ਸਾਹਿਬ ਨਹੀਂ ਸੀ ਮੰਨੇ, ਉਹ ਕਹਿੰਦੇ ਵੀ ਖੇਡਣਾ ਨਹੀਂ ਹੈ, ਵੀ ਜਿੱਥੇ ਤੱਕ ਪੜੂੰਗੇ ਉੱਥੇ ਤੱਕ ਮੈਂ ਪੜ੍ਹਾਊਂ, ਕਿਉਂਕਿ ਸਾਡੇ ਪਿੰਡ 'ਚ ਸਿਰਫ ਮਤਲਬ ਉਹਨਾਂ ਨੂੰ ਪਤਾ ਹੀ ਨਹੀਂ ਸੀਗਾ, ਕਿਸੇ ਨੂੰ ਵੀ ਨਹੀਂ ਪਤਾ ਤਾ ਵੀ ਮੁੰਡੇ ਖੇਡਦੇ ਨੇ ਕਬੱਡੀ।
ਜੀ। ਜੀ। ਹੂੰ।
ਮਤਲਬ ਉਹ ਤੋਂ ਬਾਅਦ ਚਲੋ ਫਿਰ ਮੈਂ ਹੈਡ ਮੈਮ ਨੂੰ ਕਿਹਾ ਵੀ ਇੱਕ ਵਾਰੀ ਮੇਰੇ ਘਰਾਂ ਗੱਲ ਕਰ ਲਓ ਵੀ ਮੈਂ ਖੇਡਣਾ ਚਾਹੁੰਦਾ।
ਹਾਂਜੀ।
ਤੇ ਉਹ ਤੋਂ ਬਾਅਦ ਗੱਲ ਕਰੀ ਮੈਮ ਨੇ ਤੇ ਮੇਰੇ ਫਾਦਰ ਸਾਹਿਬ ਨੇ ਉਦੋਂ ਵੀ ਮਨਾ ਕਰਿਆ ਸੀਗਾ। ਤੇ ਗੱਲ ਕ- ਫਿਰ ਮੈਂ ਕੋਚ ਸਰ ਨੂੰ ਕਿਹਾ ਤਾ ਉਦੋਂ ਵੀ ਇੱਕ ਵਾਰੀ ਤੁਸੀਂ ਘਰੇ ਕਹੋ, ਤੇ ਉਹਨਾਂ ਨੇ ਕਿਹਾ।
ਜੀ।
ਜਦੋਂ ਦਸ ਪੰਦਰਾਂ ਦਿਨ ਲਾਏ, ਉਹ ਤੋਂ ਬਾਅਦ ਸਾਡਾ ਮੈਚ ਤਾ, ਮੈਂ ਉਹ ਦਸ ਦਿਨਾਂ ਦੇ ਵਿੱਚ ਹੀ ਕਵਰ ਕਰਿਆ ਸੀਗਾ ਖੇਡਣਾ, ਤੇ ਉਦੋਂ ਸਾਡੀ ਥਰਡ ਪਲੇਸ ਆਈ ਸੀ। ਤੇ ਉਹ ਤੋਂ ਬਾਅਦ ਫਾਦਰ ਉਦੋਂ Fatehgarh Sahib.
ਕਿੱਥੇ ਖੇਡ ਕੇ ਆਏ ਸੀਗੇ ਫਿਰ? ਅੱਛਾ, ਇੱਥੇ ਹੀ ਖੇਡੇ ਸੀਗੇ।
ਹਾਂਜੀ।
ਤੇ ਉਹ ਸਕੂਲ ਲਾਈਫ ਦੀ ਗੱਲ ਹੈ।
ਹਾਂਜੀ।
ਠੀਕ ਹੈ, ਤੀਜੀ ਪਲੇਸ 'ਤੇ ਤੁਸੀਂ ਆ ਗਏ। ਮੈਂ ਤੇ ਗੱਲ ਤੁਸੀਂ ਜ਼ਿਕਰ ਕੀਤਾ ਕਿ ਸਾਡੇ ਮੇਰੇ ਮਾਪੇ ਨਹੀਂ ਮੰਨਦੇ ਸੀਗੇ, ਹੈ ਨਾ?
ਹਾਂਜੀ।
ਤੇ ਤੁਸੀਂ ਕਿਵੇਂ ਮਨਾਇਆ ਫਿਰ?
ਮਨਾਏ, ਹੈੱਡ ਮੈਮ ਨੂੰ ਕਿਹਾ, ਮੈਂ ਕਿਹਾ ਵੀ ਮੈਂ ਖੇਡਣਾ ਚਾਹੁੰਦੀ ਹਾਂ, ਵੀ ਤੁਸੀਂ ਇੱਕ ਵਾਰੀ ਮੇਰੇ ਫਾਦਰ ਸਾਹਿਬ ਨੂੰ ਕਹਿ ਦਿਓ ਵੀ ਮੈਂ ਰਿਜ਼ਲਟ ਤੁਹਾਨੂੰ ਆਪ ਦਊਂ।
ਵਾਹ, ਕੀ ਬਾਤ ਹੈ! ਬਲਕਿ ਇੰਨਾ ਕੌਨਫੀਡੈਂਸ ਤੁਹਾਡੇ ਕੋਲ ਆ ਗਿਆ ਸੀਗਾ ਉਸ ਸਮੇਂ ਜ- ਨਾਮ ਦੇਣ ਤੋਂ ਬਾਅਦ।
ਹਾਂਜੀ।
ਤੇ ਜਦੋਂ ਉਸ ਤੋਂ ਬਾਅਦ ਖੇਡਣਾ ਹੀ ਸੀਗਾ ਤੁਸੀਂ, ਤੇ ਕਿੰਨੀ ਕੁ ਪ੍ਰੈਕਟਿਸ ਕੀਤੀ ਸੀਗੀ ਉਹ ਦਸ ਦਿਨ ਦਾ ਅ, ਦੱਸੋ।
ਮਤਲਬ ਇੱਕ ਹੁੰਦਾ ਨੀ ਅੰਦਰੋਂ ਵੀ ਹਾਂ ਵੀ ਮੈਂ ਕਰਨਾ ਤੇ ਮੈਂ ਕਰ ਵੀ ਲਊਂਗੀ, ਉਹ ਦਸ ਦਿਨ ਸਰ ਨੇ ਵੀ ਬਹੁਤ ਜ਼ਿਆਦਾ ਵਧੀਆ ਲਵਾਏ ਸਾਡੇ, ਹੁਣ ਤੱਕ ਵਧੀਆ ਲੱਗਦੇ ਆ ਰਹੇ ਨੇ।
ਹੂੰ। ਜੀ।
ਉਹ ਦਸ ਦਿਨ 'ਚ ਮੈਂ ਬਹੁਤ ਜ਼ਿਆਦਾ ਛੇਤੀ ਕਵਰ ਕਰ ਲਿਆ ਸੀਗਾ, ਕਿਉਂਕਿ ਮੈਨੂੰ ਚਾਅ ਸੀਗਾ ਵੀ ਹਾਂ ਮੈਂ ਖੇਡਣਾ, ਵੀ ਮੈਂ ਰਿਜ਼ਲਟ ਦੇਣਾ।
ਹੂੰ। ਜੀ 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 ਅ, ਜਿਵੇਂ ਤੁਸੀਂ ਹੁਣ College 'ਚ ਪੜ੍ਹਦੇ ਹੋ, ਥੋੜਾ College ਦਾ ਵੀ ਦੱਸੋ ਕਿ ਕਿਹੜੀ ਕੀ ਸਟੱਡੀ ਕਰਦੇ ਹੋ ਇੱਥੇ?
ਮੈਂ ਬੀ ਏ ਫਾਈਨਲ ਈਅਰ ਦੇ ਵਿੱਚ ਹਾਂ ਹੁਣ, ਤੇ ਨਾਲ ਨਾਲ ਮੈਂ ਐਨ ਸੀ ਸੀ ਦੀ ਕੈਡੇਟ ਹਾਂ।
ਵਾਹ, ਕੀ ਬਾਤ ਹੈ! ਨਾਲ ਦੀ ਨਾਲ ਤੁਸੀਂ ਐਨਸੀਸੀ ਦੇ ਕੈਡੇਟ ਵੀ ਹੋ ਤੇ ਸਪੋਰਟਸ ਵੀ ਕਰਦੇ ਹੋ ਤੇ ਸਟੱਡੀ ਵੀ ਕਰਦੇ ਹੋ। ਤਿੰਨ ਚੀਜ਼ਾਂ ਤੁਸੀਂ ਕਰਦੇ ਹੋ ਤੇ ਘਰ ਜਾ ਕੇ ਕੰਮ ਵੀ ਕਰਨਾ ਪੈਂਦਾ ਹੈ ਨਾ?
ਜੀ।
ਦੇਖੋ, ਉਹ ਤਾਂ ਚਲੋ ਘਰੇਲੂ ਕੰਮ ਹੁੰਦੇ ਹੀ ਨੇ ਸਾਰਿਆਂ ਦੇ ਘਰਾਂ ਦੇ ਵਿੱਚ, ਉਹ ਵੀ ਕਰਨੇ ਪੈਂਦੇ ਨੇ। ਪਰ ਮੈਂ ਇੱਥੇ ਜ਼ਿਕਰ ਅ, ਮੈਂ ਤੁਹਾਡੇ ਤੋਂ ਪੁੱਛਣਾ ਚਾਹੂੰਗਾ ਕਿ ਤੁਸੀਂ ਇੰਨਾ ਕਾ- ਇੰਨਾ ਕੁਝ ਚੀਜ਼ਾਂ, ਸਪੋਰਟਸ ਵੀ ਹੈ, ਐਨਸੀਸੀ ਵੀ ਹੈ, ਸਟੱਡੀ ਵੀ ਹੈ, ਘਰੇਲੂ ਕੰਮ ਵੀ ਨੇ, ਉਹ ਕਿਵੇਂ ਮੈਨੇਜ ਕਰ ਲੈਂਦੇ ਹੋ? ਕਿਵੇਂ ਟਾਈਮ ਕੱਢਦੇ ਹੋ ਆਪਣੀ ਸਟੱਡੀ ਵਾਸਤੇ ਤੇ ਫਿਰ ਸਪੋਰਟਸ ਵਾਸਤੇ ਵੀ? ਜੀ।
ਦੇਖੋ, ਇੱਕ ਐਨ ਸੀ ਸੀ ਦੇ ਵਿੱਚ ਡਿਸਿਪਲਨ ਤਾਂ ਮੇਨ ਹੀ ਹੈ, ਇੱਧਰ ਸਪੋਰਟਸ ਦੇ ਵਿੱਚ ਵੀ ਡਿਸਿਪਲਨ ਮੇਨ ਹੈ, ਤੇ ਨਾਲ ਨਾਲ ਸਾਨੂੰ ਇਹ ਚੀਜ਼ਾਂ ਕਵਰ ਕਰਨੀਆਂ ਵੀ ਸਿਖਾਈਆਂ ਜਾਂਦੀਆਂ ਵੀ ਤੁਸੀਂ ਕਿੱਦਾਂ ਮੈਨੇਜ ਕਰਨਾ ਆਪਣੀ ਹਰ ਇੱਕ ਪ੍ਰੋਬਲਮ ਨੂੰ।
ਜੀ।
ਜਿੱਦਾਂ ਹੁਣ ਕਈ ਵਾਰੀ ਹੁੰਦਾ ਵੀ ਇੱਧਰ ਐਨ ਸੀ ਸੀ ਦੇ ਵਿੱਚ ਵੀ ਸਾਨੂੰ ਆਉਣਾ ਪੈਂਦਾ ਤੇ ਉਹੀ ਟਾਈਮ ਕਈ ਵਾਰੀ ਸਾਡੇ ਗਰਾਊਂਡ ਤੇ ਅਸੀਂ
ਹੂੰ ਜੀ। ਤੇ ਸਾਡੇ ਤੁਹਾਡੇ ਕੋਚ ਸਾਹਿਬਾਨ ਟੋਕਦੇ ਨਹੀਂ ਹੈਗੇ ਵੀ ਤੁਸੀਂ ਐਨਸੀਸੀ ਜਾਂਦੇ ਹੋ, ਜਾਂ ਫਿਰ ਐਨਸੀਸੀ ਵਾਲੇ ਕਹਿੰਦੇ ਤੁਸੀਂ ਸਪੋਰਟਸ ਰਹਿੰਦੇ ਹੋ, ਫਿਰ ਫਿਰ ਉਹ ਤੋਂ ਬਾਅਦ ਸਟੱਡੀ ਵੀ ਆਉਂਦੀ ਹੈ?
ਹਾਂਜੀ ਹਾਂ, ਅਸੀਂ ਸਰ ਨਾਲ ਗੱਲ ਕਰ ਲੈਂਦੇ ਹੁੰਦੇ ਵੀ ਸਰ ਸਾਨੂੰ ਇੰਨਾ ਕੁ ਟਾਈਮ ਚਾਹੀਦਾ ਤੇ ਫਿਰ ਅਸੀਂ ਐਨ ਸੀ ਸੀ ਦੇ ਬਾਅਦ ਅਸੀਂ ਨਾਲ ਦੀ ਨਾਲ ਗਰਾਊਂਡ ਚਲੇ ਜਾਣਾ, ਮਤਲਬ ਗਰਾਊਂਡ ਅਸੀਂ ਮਿਸ ਨਹੀਂ ਕਰਦੇ ਹੈਗੇ, ਚਾਹੇ ਲੇਟ ਜਾਈਏ ਪਰ ਜਾਂਦੇ।
ਜੀ। ਓਕੇ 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 ਜੀ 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 ਅ, ਕਿਹਾ ਜਾਂਦਾ ਹੈ ਨਾ ਕਿ ਜ਼ਿੰਦਗੀ 'ਚ ਆਪਾਂ ਜੋ ਵੀ ਕਰਦੇ ਹਾਂ ਤੇ ਉਹਦੇ ਕੰਮ ਦੇ ਵਿੱਚ ਨਾ ਸਾਨੂੰ ਕੋਈ ਨਾ ਕੋਈ ਮੋਟੀਵੇਟ ਕਰਨ ਵਾਲਾ ਜ਼ਰੂਰ ਹੁੰਦਾ, ਤੇ ਤੁਹਾਨੂੰ ਕਿਹਨਾਂ ਨੇ ਮੋਟੀਵੇਟ ਕੀਤਾ?
ਸਭ ਨਾਲੋਂ ਪਹਿਲਾਂ ਤਾਂ ਮੇਰੇ ਕੋਚ ਸਾਹਿਬ, ਜੇ ਤੋਂ ਬਾਅਦ ਮੇਰੇ ਕੋਚ ਸਾਹਿਬਾਂ ਦਾ ਸਰਦਾਰ ਧਰਮ ਸਿੰਘ।
ਉਹਦਾ ਨਾਂ ਕੀ ਹੈ ਜੀ? ਜੀ ਜੀ ਜੀ।
ਤੇ ਉਹ ਤੋਂ ਬਾਅਦ ਸਾਡੇ ਫਿਜ਼ੀਕਲ ਵਾਲੇ ਮੈਮ ਹੋ ਗਏ, ਅ, ਹਰਜੀਤ ਮੈਮ ਹੋ ਗਏ, ਅ, ਬਹਾਦਰ ਸਰ ਹੋ ਗਏ ਤੇ ਪ੍ਰਿੰਸੀਪਲ ਸਰ ਹੋ ਗਏ।
ਜੀ। ਜੀ ਜੀ। ਜੀ ਜੀ ਜੀ।
ਮਤਲਬ ਵੀ ਇਹਨਾਂ ਨੇ ਸਾਨੂੰ ਬਹੁਤ ਜ਼ਿਆਦਾ ਮੋਟੀਵੇਟ ਕੀਤਾ।
ਜੀ ਜੀ ਜੀ।
ਮਤਲਬ ਸਾਡੇ ਪੁਸ਼ਪਿੰਦਰ ਸਰ ਨੇ ਵੀ ਬਹੁਤ ਜ਼ਿਆਦਾ ਮਤਲਬ ਅਲੱਗ ਲੈਵਲ ਦੀਆਂ ਗੱਲਾਂ ਸਮਝਾ ਕੇ ਮੋਟੀਵੇਟ ਕਰਿਆ।
ਜੀ। ਜੀ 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 ਯਾਨੀ ਅ, ਤੁਸੀਂ ਕਹਿੰਦੇ ਹੋ ਕਿ ਮੋਟੀਵੇਸ਼ਨ ਜਦੋਂ ਸਾਨੂੰ ਮਿਲਦੀ ਹੈ ਨਾ, ਅਸੀਂ ਸਾਨੂੰ ਹੋਰ ਚਾਅ ਹੁੰਦਾ ਅੱਗੇ ਵਧਣ ਦਾ ਤੇ ਸਾਨੂੰ ਕੁਝ ਕਰਨ ਦਾ।
ਹਾਂਜੀ।
ਤੇ ਹੁਣ ਮੈਂ ਤੁਹਾਡੇ ਤੋਂ ਪੁੱਛਣਾ ਚਾਹੂੰਗਾ ਕਿ ਤੁਹਾਡੀਆਂ ਅਚੀਵਮੈਂਟਸ ਕੀ ਕੀ ਨੇ, ਕਿਉਂਕਿ ਉਪਲਬਧੀਆਂ ਇੱਕ ਖਿਡਾਰੀ ਦੀਆਂ, ਤੁਸੀਂ ਮੈਨੂੰ ਪਤਾ ਲੱਗਿਆ ਕਾਫੀ ਉੱਚੇ ਵੱਡੇ ਪੱਧਰ ਤੇ ਇੱਕ ਤੁਸੀਂ ਖੇਡ ਕੇ ਆਏ ਹੋ। ਕੀ ਅਚੀਵਮੈਂਟਸ ਨੇ ਤੁਹਾਡੀਆਂ ਹੁਣ ਤੱਕ ਦੀਆਂ, ਸਕੂਲ ਲਾਈਫ ਲਾ ਲਓ, ਉਸ ਤੋਂ ਬਾਅਦ College ਲਾਈਫ ਲਾ ਲਓ?
ਸਕੂਲ ਦੇ ਵਿੱਚ ਪਹਿਲਾਂ ਜਦੋਂ ਤੁਸੀਂ ਜ਼ਿਲ੍ਹੇ ਦੇ ਵਿੱਚ ਖੇਡੇ ਸੀ, ਉਦੋਂ ਤੁਹਾਡੀ ਥਰਡ ਪਲੇਸ ਸੀਗੀ, ਜਦੋਂ ਹਜੇ ਖੇਡਣਾ ਸਟਾਰਟ ਹੀ ਕਰਿਆ ਤਾ।
ਤੇ ਉਸ ਤੋਂ ਬਾਅਦ ਸੈਕਿੰਡ, ਫਿਰ ਉਹ ਤੋਂ ਬਾਅਦ ਫਸਟ ਆਏ ਅਸੀਂ ਜ਼ਿਲ੍ਹੇ ਦੇ ਵਿੱਚੋਂ।
ਜੀ।
ਫਿਰ ਉਹ ਤੋਂ ਬਾਅਦ ਅਸੀਂ ਸਟੇਟ ਗਏ, ਉੱਥੇ ਕੁਛ ਜ਼ਿਆਦਾ ਤਾਂ ਨਹੀਂ, ਚਲੋ ਪਹਿਲੀ ਪਹਿਲੀ ਵਾਰ ਥੋੜ੍ਹਾ ਜਿਹਾ ਡਰ ਵੀ ਸੀਗਾ ਅੰਦਰ ਵੀ ਕਿੱਦਾਂ ਦਾ ਹੋਊਗਾ।
ਜੀ ਜੀ ਜੀ।
ਤੇ ਅਸੀਂ ਮਿੱਟੀ 'ਚ ਖੇਡਦੇ ਹਾਂ ਭਾਜੀ ਉੱਥੇ।
ਓਕੇ।
ਤੇ ਉੱਥੇ ਜਾ ਕੇ ਮੈਟ 'ਤੇ ਸਿੱਧਾ ਮੈਟ 'ਤੇ ਖੜਾ ਤਾਂ ਉੱਤੇ ਪੈਰ ਹੀ ਨਹੀਂ ਤੇ ਟਿਕ ਰਹੇ।
ਮੈਟ ਤੇ ਖੇਡਿਆ। ਜੀ।
ਚਲੋ ਹੌਲੀ ਹੌਲੀ ਫਿਰ ਪ੍ਰੈਕਟਿਸ ਹੋਣ ਲੱਗੀ।
ਜੀ ਜੀ ਜੀ।
ਫਰੀਦਕੋਟ ਗਏ ਅਸੀਂ, ਉੱਥੇ ਵੀ ਮਤਲਬ ਇੱਕ ਦੋ ਪੁਆਇੰਟਾਂ ਦਾ ਫਰਕ ਸੀਗਾ।
ਠੀਕ।
ਫਿਰ ਉਹ ਤੋਂ ਬਾਅਦ ਅਸੀਂ ਪਲੱਸ ਵਨ ਦੇ ਵਿੱਚ ਗਏ ਸੀਗੇ ਚੌਂਦੇ ਖੇਡਣ ਪਟਿਆਲੇ ਕੰਨੀ।
ਓਕੇ। ਜੀ ਜੀ।
ਉੱਥੇ ਸਾਡੀ ਥਰਡ ਪਲੇਸ ਆਈ ਸਟੇਟ ਦੇ ਵਿੱਚੋਂ।
ਜੀ। ਹੂੰ ਹੂੰ।
ਤੇ ਫਿਰ ਅਸੀਂ ਗਏ ਅੰਮ੍ਰਿਤਸਰ ਸਾਹਿਬ, ਉੱਥੇ ਸੈਕਿੰਡ ਪਲੇਸ ਆਈ।
ਹੂੰ ਹੂੰ। ਕਿਆ ਬਾਤ।
ਉਸ ਤੋਂ ਬਾਅਦ ਅਸੀਂ ਪਲੱਸ ਵਨ ਪਲੱਸ ਟੂ ਦੇ ਲਾਸਟ ਦੇ ਵਾਲੇ ਮਹੀਨੇ ਦੇ ਵਿੱਚ ਗਏ ਅਸੀਂ ਮਸਤੂਆਣਾ ਸਾਹਿਬ।
ਜੀ।
ਉਦੋਂ ਇੰਨੀ ਜ਼ਿਆਦਾ ਪ੍ਰੈਕਟਿਸ ਕਰੀ ਸੀ ਨਾ, ਉਦੋਂ ਫਸਟ ਪਲੇਸ ਆਈ ਸੀ ਸਾਡੀ। ਜਿਹੜਾ ਸਾਡਾ ਫਾਈਨਲ ਮੈਚ ਤਾਂ ਅਸੀਂ ਵਨ ਸਾਈਡਡ ਹਰਾ ਕੇ ਆਏ ਤੇ।
ਜੀ ਜੀ ਅ, ਕਾਫੀ ਸਾਰੀਆਂ ਤੁਸੀਂ ਅ, ਤੁਹਾਡੀ ਜਰਨੀ ਤੁਸੀਂ ਗਿਣਾਈ ਹੈ ਮੈਨੂੰ ਹੁਣੇ ਸਕੂਲ ਲਾਈਫ ਦੀ, ਤੇ ਅ, ਕਹਿੰਦੇ ਕਿ ਨਾ ਜਦੋਂ ਆਪਾਂ ਕੁਝ ਹਾਸਲ ਕਰਦੇ ਆ ਸਾਨੂੰ ਖੁਸ਼ੀ ਬਹੁਤ ਮਿਲਦੀ ਹੈ।
ਹਾਂਜੀ।
ਤੇ ਸੈਕਿੰਡ, ਫਸਟ ਭਾਵੇਂ ਕੋਈ ਪੋਜੀਸ਼ਨ ਆਈ ਏ, ਤੇ ਜਦੋਂ ਤੁਸੀਂ ਪਹਿਲੀ ਵਾਰ, ਖਾਸ ਕਰਕੇ ਮੈਂ ਉਸ ਦੀ ਗੱਲ ਦੀ ਕਰੂੰਗਾ ਜਦੋਂ ਤੁਸੀਂ ਤੀਜੀ ਵਾਰ ਆਏ ਸੀਗੇ, ਥਰਡ ਪਲੇਸ 'ਤੇ ਆਏ ਸੀਗੇ, ਹਨਾ, ਪਹਿਲੀ ਵਾਰ ਖੇਡੇ ਸੀਗੇ, ਉਸ ਸਮੇਂ ਕਿੰਨੀ ਕੁ ਖੁਸ਼ੀ ਮਹਿਸੂਸ ਹੋਈ ਸੀਗੀ ਤੇ ਸਭ ਤੋਂ ਪਹਿਲਾਂ ਕਿਹਨੂੰ ਦੱਸਿਆ ਸੀ ਕਿ ਮੈਂ ਜਿੱਤ ਗਿਆ?
ਖੁਸ਼ੀ ਸਾਰਿਆਂ ਨਾਲੋਂ ਪਹਿਲਾਂ ਤਾਂ ਚਲੋ ਸਰ ਨੂੰ ਤਾਂ ਪਤਾ ਹੀ ਲੱਗ ਗਿਆ ਸੀ ਕਿਉਂਕਿ ਸਰ ਤਾਂ ਸਾਡੇ ਨਾਲ ਹੀ ਸੀ।
ਜੀ।
ਸਾਰਿਆਂ ਨਾਲੋਂ ਪਹਿਲਾਂ ਫ- ਮੰਮੀ ਤੇ ਡੈਡੀ ਨੂੰ ਦੱਸਿਆ ਸੀ।
ਓਕੇ।
ਬਹੁਤ ਜ਼ਿਆਦਾ ਖੁਸ਼ ਹੋਏ। ਫਿਰ ਉਹ ਤੋਂ ਬਾਅਦ ਹੀ ਮੈਨੂੰ ਸਪੋਰਟ ਕਰਨੀ ਸਟਾਰਟ ਕਰੀ। ਮੰਮੀ ਤਾਂ ਸ਼ੁਰੂ ਤੋਂ ਮੈਨੂੰ ਸਪੋਰਟ ਕਰਦੇ ਆ।
ਜੀ।
ਫਾਦਰ ਸਾਹਿਬ ਮਤਲਬ ਵੀ ਸਲਾਹ ਕਰਕੇ
ਚਲੋ ਜੀ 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 ਮੈਂ ਬਿਲਕੁਲ ਸਮਝ ਸਕਦਾ ਇਹ ਗੱਲ ਨੂੰ। ਤੇ ਤੁਸੀਂ ਸਭ ਫਿਰ ਫਾ- ਮਤਲਬ ਘਰੇ ਆਏ ਫਿਰ ਉਹ ਘਰੇ ਦਾ ਮਾਹੌਲ ਕਿਵੇਂ ਦਾ ਸੀਗਾ?
ਮਾਹੌਲ ਸਾਰੇ ਖੁਸ਼ ਸੀਗੇ ਉਦੋਂ।
ਜੀ।
ਤੇ ਮਤਲਬ ਮੈਂ ਮੰਮੀ ਨੂੰ ਕਿਹਾ ਸੀ ਕੋਈ ਗੱਲ ਨਹੀਂ ਮੰਮੀ, ਇਸ ਵਾਰੀ ਥਰਡ ਆਏ, ਅਗਲੀ ਵਾਰੀ ਫਸਟ ਆਉਂਗੀ।
ਕਿਆ ਬਾਤ ਹੈ, ਫਿਰ ਤੁਸੀਂ ਫਸਟ ਵੀ ਆ ਗਏ ਜਦੋਂ ਵਨ ਸਾਈਡਡ ਹਰਾ ਕੇ ਆਏ। ਸੋ ਬਹੁਤ ਵਧੀਆ ਲੱਗ ਰਿਹਾ ਤੁਹਾਡੀ ਜਰਨੀ ਦੀਆਂ ਗੱਲਾਂ ਕਰਕੇ, ਹੈ ਨਾ। ਆਸ ਕਰਦਾ ਜਿਹੜੇ ਸਾਡੇ ਦਰਸ਼ਕ ਨੇ ਉਹ ਵੀ ਤੁਹਾਨੂੰ ਦੇਖ ਕੇ ਮੋਟੀਵੇਟ ਹੋਣਗੇ, ਹੈ ਨਾ। ਤੇ ਅ, ਹੁਣ ਦੇਖੋ ਜਦੋਂ ਆਪਾਂ ਕੋਈ ਕੰਮ ਕਰਦੇ ਆ ਨਾ, ਉਹਦੇ ਵਿੱਚ ਮੁਸ਼ਕਲਾਂ ਵੀ ਆਉਂਦੀਆਂ ਨੇ, ਹੈ ਨਾ।
ਬਹੁਤ।
ਕੀ ਕੀ ਮੁਸ਼ਕਲਾਂ ਆਈਆਂ ਤੁਹਾਨੂੰ, ਅ, ਆ ਰਹੀਆਂ ਨੇ? ਕਿਉਂਕਿ ਅ, ਸ- ਇਹ ਜ਼ਿੰਦਗੀ ਹੈ, ਉਤਰਾਅ ਚੜ੍ਹਾਅ ਵੀ ਚੱਲਦਾ ਹੈ। ਕੋਈ ਕੰਮ ਕਰ ਐ ਨਹੀਂ ਹੋ ਸਕਦਾ ਵੀ ਸਾਨੂੰ ਹਰ ਸਮੇਂ ਸਾਡੇ ਬੈਨੀਫਿਟ ਦੀ ਗੱਲ ਹੋਵੇ, ਕਈ ਵਾਰ ਇੱਦਾਂ ਦੀ ਗੱਲ ਹੋ ਜਾਂਦੀ ਹੈ ਸਾਨੂੰ ਮੁਸ਼ਕਲ ਆਉਂਦੀ ਹੈ। ਕੋਈ ਮੁਸ਼ਕਲ ਆਈਆਂ ਨੇ ਤੁਹਾਨੂੰ?
ਹਾਂਜੀ, ਮਤਲਬ ਜਿੱਦਾਂ ਇੱਕ ਵਾਰੀ ਮੈਂ ਦੁਬਈ ਜਾਣਾ ਸੀ, ਕਿੱਸਾ ਦੱਸ ਦੇਣਾ ਤੁਹਾਨੂੰ। ਤੇ ਉਦੋਂ ਸਾਡੇ ਇੱਥੇ Fatehgarh Sahib ਟਰੈਲ ਹੋਏ ਸੀਗੇ, ਉਹਦੇ 'ਚ ਮੈਂ ਸਿਲੈਕਟ ਹੋ ਗਈ। ਮਤਲਬ ਪੰਦਰਾਂ ਦਿਨ ਬਾਅਦ ਮੈਂ ਰਾਜਸਥਾਨ ਜਾਣਾ, ਸਾਡਾ ਤਿੰਨ ਮਹੀਨੇ ਦਾ ਕੈਂਪ ਲੱਗਣਾ ਸੀ।
ਜੀ।
ਉਹ ਕੈਂਪ ਤੋਂ ਪਹਿਲਾਂ ਮੇਰੇ ਸੱਜੇ ਗੋਡੇ ਦੇ ਵਿੱਚ ਇੰਜਰੀ ਆ ਗਈ ਸੀਗੀ।
ਉਹ ਜੀ ਉਹ
ਤੇ ਫਿਰ ਉਹ ਤੋਂ ਬਾਅਦ ਨਾ ਤਾਂ ਦੁਬਈ ਜਾ ਸਕੇ ਇੰਜਰੀ ਕਰਕੇ, ਕਿਉਂਕਿ ਮਹੀਨੇ ਟਾਈਮ ਲੱਗ ਜਾਂਦਾ ਇੰਜਰੀ ਨੂੰ ਕਵਰ ਹੋਣ ਦੇ ਵਿੱਚ। ਜੇ ਨਾਲ ਦੀ ਨਾਲ ਖੇਡਦੇ ਤਾਂ ਸ਼ਾਇਦ ਮੈਂ ਹੁਣ ਤੱਕ ਖੇਡ ਹੀ ਨਹੀਂ ਸੀ ਹੋਣਾ ਮੇਰੇ ਤੋਂ।
ਹੂੰ। ਤੇ ਉਹ ਦੁਬਈ ਜਾਣ ਦਾ ਸੁਪਨਾ ਹੁਣ ਵੀ ਹੈ ਬਰਕਰਾਰ ਜਾਂ ਕਿਤੇ ਬਾਹਰਲੇ ਦੇਸ਼ ਖੇਡਣ ਜਾਣ ਦਾ ਸੁਪਨਾ ਹੈ?
ਉਹ ਤਾਂ ਹੈ, ਮਤਲਬ ਉਹ ਜਿਹੜਾ ਕਿੱਸਾ ਸੀਗਾ ਉਹਨੇ ਸਬਰ ਬਹੁਤ ਕਰਿਆ। ਉਹ ਤੋਂ ਬਾਅਦ ਇੰਨੀ ਜ਼ਿਆਦਾ ਮਿਹਨਤ ਕਰੀ ਹੈ ਨਾ ਵੀ ਕੋਈ ਗੱਲ ਨਹੀਂ, ਫਿਰ ਕੀ ਹੋ ਗਿਆ, ਅਗਲੀ ਵਾਰੀ ਸਹੀ।
ਤੁਹਾਨੂੰ ਉਸ ਸਮੇਂ ਕੌਣ-ਕੌਣ ਹੌਸਲਾ ਦਿੰਦੇ ਸੀਗੇ? ਤੁਹਾਡੇ ਕੋਈ ਖਾਸ ਕਰਕੇ ਨਾਲ ਦੇ ਸਪੋਰਟਸ ਪਲੇਅਰ ਜਾਂ ਉਹਨਾਂ ਦੇ ਕਾਲਸ ਆਉਣੀਆਂ ਜਾਂ ਕੋਈ ਮਿਲ ਕੇ ਜਾਂਦਾ ਸੀਗਾ ਜਾਂ ਤੁਹਾਡੇ ਕੋਈ ਅ, ਹੋਰ?
ਇੱਕ ਮੇਰੇ ਟੀਚਰ ਨੇ ਸਕੂਲ ਟਾਈਮ ਦੇ, ਉਹ ਮੈਨੂੰ ਬਹੁਤ ਜ਼ਿਆਦਾ ਮੋਟੀਵੇਟ ਕਰਦੇ ਨੇ।
ਜੀ।
ਮਤਲਬ ਉਹਨਾਂ ਨੂੰ ਕੱਲੀ ਕੱਲੀ ਗੱਲ ਦੱਸ ਦੇਣਾ ਵੀ ਇੱਦਾਂ ਨਹੀਂ ਇੱਦਾਂ, ਕੁਛ ਗੱਲਾਂ ਐਵੇਂ ਦੀਆਂ ਨੇ ਜਿਹੜੇ ਮੰਮੀ ਨਾਲ ਨਹੀਂ ਸ਼ੇਅਰ ਕਰ ਸਕਦੇ ਨਾ ਜਾਂ ਮੇਰੇ ਤੋਂ ਹੁੰਦੀਆਂ ਨਹੀਂ ਹੈਗੀਆਂ। ਉਹ ਟੀਚਰ ਮਤਲਬ ਇੰਨਾ ਜ਼ਿਆਦਾ ਮੋਟੀਵੇਟ ਕਰਦੇ ਨੇ ਨਾ ਵੀ ਬਸ ਜੇ ਮੈਨੂੰ ਕੁਛ ਲੱਗਦਾ ਵੀ ਨੈਗੇਟਿਵ ਹੋਊਗਾ, ਉਹ ਸਾਰਾ ਪੋਜ਼ੀਟਿਵ ਹੋ ਜਾਂਦਾ।
ਵੈਸੇ ਕਹਿੰਦੇ ਆ ਕਿ ਖਾਸ ਕਰਕੇ ਐਦਾਂ ਦੀ ਕੋਈ ਗੱਲ ਨਹੀਂ ਕਹਿ ਸਾਡੇ ਜਿਹੜੀ ਮਾਪਿਆਂ ਤੋਂ ਛੁਪਾਈ ਜਾਂਦੀ ਹੈ।
ਮਤਲਬ ਵੀ ਕੁਛ ਗੱਲਾਂ ਮਤਲਬ ਇੱਦਾਂ ਲੱਗਦਾ ਵੀ ਮੰਮੀ ਤੋਂ ਵੀ ਹਾਂ ਵੀ ਟੈਨਸ਼ਨ ਲੈ ਲੈਂਦੇ ਉਹਦੇ ਕਰਕੇ।
ਕੁਛ ਗੱਲਾਂ ਚਲੋ ਹਾਂਜੀ। ਜੀ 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 ਜੀ। ਹੁਣ ਆਪਾਂ ਥੋੜ੍ਹੀਆਂ ਗੱਲਾਂ ਕਰਾਂਗੇ ਖਾਸ ਕਰਕੇ ਤੁਹਾਡੀ ਖੇਡ ਦੀਆਂ।
ਹਾਂਜੀ।
ਇਹ ਜਿਹੜੀ ਕਬੱਡੀ ਆ, ਇਹ ਕਿੰਨੇ ਪ੍ਰਕਾਰ ਦੀ ਹੈ, ਖਾਸ ਕਰਕੇ ਕਿੰਨੇ ਸਟਾਈਲ ਨਾਲ ਖੇਡੀ ਜਾਂਦੀ ਹੈ?
ਕਬੱਡੀ ਇੱਕ ਤਾਂ ਸਰਕਲ ਸਟਾਈਲ ਹੈ, ਇੱਕ ਨੈਸ਼ਨਲ ਸਟਾਈਲ ਹੈ।
ਠੀਕ।
ਅਤੇ ਜਿਹੜੀ ਆਪਣੀ ਨੈਸ਼ਨਲ ਸਟਾਈਲ ਹੈ, ਇਹਦੇ 'ਚ ਬਾਰਾਂ ਪਲੇਅਰ ਹੁੰਦੇ ਆ।
ਹੂੰ, ਤੇ ਤੁਸੀਂ ਕਿਹੜੀ ਖੇਡਦੇ ਹੋ?
ਮੈਂ ਨੈਸ਼ਨਲ ਸਟਾਈਲ।
ਅੱਛਾ, ਨੈਸ਼ਨਲ ਸਟਾਈਲ ਖੇਡਦੇ।
ਹਾਂਜੀ।
ਠੀਕ ਹੈ। ਦੇਖੋ, ਬਹੁਤ ਸਾਰੀਆਂ ਖੇਡਾਂ ਪੰਜਾਬ ਸਰਕਾਰ ਵੱਲੋਂ ਵੀ ਕਰਵਾਈਆਂ ਜਾਂਦੀਆਂ ਨੇ, ਖੇਡਾਂ ਵਤਨ ਪੰਜਾਬ ਦੀਆਂ ਹੋ ਗਈਆਂ ਜਾਂ ਹੋਰ। ਤੁਸੀਂ ਜਿਵੇਂ ਹੁਣ ਜਾਂਦੇ ਹੋ ਨਾ, ਸੋ ਤੁਸੀਂ ਐਕਟਿਵਲੀ ਪਾਰਟੀਸਪੇਟ ਕਰਦੇ ਹੋ ਨਾ ਉਹਦੇ ਵਿੱਚ। ਇਹ ਖੇਡਾਂ ਵਤਨ ਪੰਜਾਬ ਦੇ ਵਿੱਚ ਵੀ ਪਾਰਟੀਸਪੇਟ ਕੀਤਾ?
ਹਾਂਜੀ, ਆਪਾਂ ਪਿਛਲੇ ਸਾਲ ਵੀ ਫਸਟ ਆਏ ਤੇ ਇਸ ਵਾਰੀ ਵੀ ਫਸਟ ਆਏ।
ਓਹ, ਕਿਆ ਬਾਤ ਹੈ, ਬਹੁਤ ਵਧੀਆ ਲੱਗਿਆ ਹੈ ਨਾ ਗੱਲ ਕਰਕੇ, ਲੱਗ ਵੀ ਰਿਹਾ ਮੈਨੂੰ। ਤੇ ਟ੍ਰੇਨਿੰਗ ਕੌਣ ਦਿੰਦਾ ਫਿਰ ਤੁਹਾਨੂੰ?
ਸਾਡੇ ਕੋਚ ਸਰਦਾਰ ਧਰਮ ਸਿੰਘ ਜੀ।
ਠੀਕ ਹੈ, ਤੇ ਉਹ ਮਾਰਨਿੰਗ ਈਵਨਿੰਗ ਹੁੰਦਾ ਫਿਰ?
ਹਾਂਜੀ, ਮਤਲਬ ਜਦੋਂ ਮੈਚ ਨੇੜੇ ਆਇਆ ਵਾ ਫਿਰ ਉਦੋਂ ਤਿੰਨ ਟਾਈਮ ਵੀ ਹੋ ਨਹੀਂ ਤਾਂ ਸ਼ਾਮ ਨੂੰ ਤਾਂ ਫਿਰ ਪੱਕਾ ਪੱਕਾ ਸਵੇਰੇ ਅਸੀਂ ਆਪਣੀ ਕਰ ਲੈਂਦੇ ਹੁੰਦੇ ਹਾਂ।
ਜੀ ਜੀ ਜੀ। ਹੂੰ, ਤੇ ਕੀ ਕੀ ਐਕਸਰਸਾਈਜ਼ ਕਰਦੇ ਹੋ ਫਿਰ ਖਾਸ ਕਰਕੇ ਕਬੱਡੀ ਦੇ ਲਈ?
ਐਕਸਰਸਾਈਜ਼ ਕਬੱਡੀ ਦੇ ਲਈ ਅਸੀਂ ਉਹਦੇ ਸਕਿੱਲ ਨੂੰ ਫੋਲੋ ਕਰਦੇ ਹਾਂ, ਕਿਉਂਕਿ ਜਦ ਤੱਕ ਆਪਾਂ ਕਿਸੇ ਚੀਜ਼ ਲਈ ਨਾ ਪ੍ਰੈਕਟਿਸ ਨਹੀਂ ਕਰੂੰਗੇ, ਸਕਿੱਲ ਸਕਿੱਲ ਦੀ ਪ੍ਰੈਕਟਿਸ ਕਰੂੰਗੇ ਤਾਂ ਕਿਤੇ ਜਾ ਕੇ ਆਪਾਂ ਗੇਮ ਕਰ ਸਕਦੇ ਹਾਂ।
ਹੂੰ।
ਅਤੇ ਮਤਲਬ ਰੋਜ਼ ਰਨਿੰਗ ਵਗੈਰਾ, ਉਹੀ ਐਕਸਰਸਾਈਜ਼ ਵਗੈਰਾ, ਨਵੀਂ ਤੋਂ ਨਵੀਂ ਐਕਸਰਸਾਈਜ਼ ਅਸੀਂ ਉਹ ਕਰਦੇ ਹੁੰਦੇ ਹਾਂ ਵੀ ਜਿਹਦੇ ਕਰਕੇ ਸਾਡੀ ਗੇਮ ਜ਼ਿਆਦਾ ਵਧੀਆ ਰਹੇ।
ਜੀ, ਤੇ ਹੁਣ ਮੈਂ ਤੁਹਾਡੇ ਤੋਂ ਇੱਕ ਗੱਲ ਉਹ ਪੁੱਛਣੀ ਹੈ, ਖਾਸ ਕਰਕੇ ਕੋਈ ਐਵੇਂ ਦਾ ਮੋਮੈਂਟ, ਐਵੇਂ ਦਾ ਕਿੱਸਾ ਤੁਹਾਡੀ ਜ਼ਿੰਦਗੀ 'ਚ ਹੋਵੇ ਜੋ ਅੱਜ ਤੱਕ ਨਹੀਂ ਭੁੱਲਦਾ, ਕੋਈ ਮੈਚ ਵਿੱਚ ਹੋਇਆ ਹੋਵੇ ਜਾਂ ਕੋਈ ਟ੍ਰੇਨਿੰਗ ਵਿੱਚ ਹੋਇਆ ਹੋਵੇ ਜਾਂ ਫਿਰ ਤੁਹਾਡੇ ਘਰ ਦਾ ਕੋਈ ਐਸਾ ਕਿੱਸਾ ਖਾਸ ਕਰਕੇ ਸਪੋਰਟਸ ਨਾਲ ਰਿਲੇਟ ਕਰਦਾ ਹੋਵੇ, ਉਹ ਕੋਈ ਇੱਦਾਂ ਦਾ ਕਿੱਸਾ ਹੈ ਤੁਹਾਨੂੰ ਅੱਜ ਵੀ ਦਿਲ ਦੇ ਵਿੱਚ ਉਹ ਧੜਕਦਾ, ਹਾਂ ਵੀ ਉਸ ਦਿਨ ਆਹ ਚੀਜ਼ ਹੋਈ ਸੀ ਮੇਰੇ ਨਾਲ?
ਅਸੀਂ ਜਦੋਂ ਆਹ ਹੁਣੀ ਇੰਟਰ College ਖੇਡਣ ਗਏ ਸੀ ਨਾ, ਉਦੋਂ ਦਾ ਇਹ ਮੇਰੇ ਖੱਬੇ ਪੈਰ 'ਤੇ, ਸੱਜੇ ਪੈਰ ਗੋਡੇ ਤੋਂ ਬਾਅਦ ਇੱਧਰ ਆਈ ਸੀ ਖੱਬੇ ਗੋਡੇ ਦੇ ਵਿੱਚ ਇੰਜਰੀ।
ਜੀ। ਜੀ।
ਅਤੇ ਉਦੋਂ ਹਜੇ ਮਤਲਬ ਇੰਟਰ College ਖੇਡਣਾ ਵੀ ਜ਼ਰੂਰੀ ਤਾ।
ਹੂੰ।
ਇੰਟਰ College ਤੋਂ ਵੀਹ ਦਿਨ ਪਹਿਲਾਂ ਮੇਰੇ ਖੱਬੇ ਮੋ ਇੱਧਰ ਮੋਢੇ ਦੇ ਵਿੱਚ ਇੰਜਰੀ ਆ ਗਈ।
ਜੀ।
ਅਤੇ ਉਹ ਕਹਿੰਦੇ ਵੀ ਇਹਨੂੰ ਮਹੀਨਾ ਲੱਗੂਗਾ। ਮੈਂ ਕਿਹਾ ਵੀ ਇੰਟਰ College ਫਿਰ ਕੀ ਕਰੂੰਗੇ ਅਸੀਂ, ਟੀਮ ਤਾਂ ਬਣਨੀ ਨਹੀਂ।
ਹੂੰ। ਟੀਮ ਤਾਂ ਬਣਨੀ ਨਹੀਂ ਹੈ।
ਅਤੇ ਉਹ ਤੋਂ ਬਾਅਦ ਮੈਂ ਕਿਹਾ ਕੋਈ ਗੱਲ ਨਹੀਂ, ਮਤਲਬ ਵੀ ਗੁਰੂ ਘਰੇ ਜਾ ਕੇ ਅਰਦਾਸ ਕਰੀ ਵਾਈ ਮਹਾਰਾਜ ਜੀ ਤੁਸੀਂ ਮੇਰੇ ਨਾਲ ਰਹੋ, ਬਾਕੀ ਮੈਂ ਆਪਣੇ ਆਪ ਰਿਜ਼ਲਟ ਦੇ ਦਿੰਦੀ।
ਜੀ।
ਅਤੇ ਮੇਰੇ ਨਾਲ ਦੇ ਮੈਨੂੰ ਕਹਿ ਰਹੇ ਵੀ ਕੋਈ ਗੱਲ ਨਹੀਂ, ਆਪਾਂ ਲੈ ਕੇ ਆਉਂਗੇ, ਖਿੱਚ ਕੇ ਲੈ ਕੇ ਆਉਂਗੇ।
ਜੀ।
ਅਤੇ ਮੈਂ ਜਿਹੜੇ ਮੈਂ ਟੀਚਰ ਦੀ ਗੱਲ ਕਰੀ, ਮੈਂ ਉਹਨਾਂ ਨੂੰ ਦੱਸਿਆ, ਉਹ ਕਹਿੰਦੇ ਕੋਈ ਗੱਲ ਨਹੀਂ ਵੀ ਹੋ ਜਾਣਾ। ਮੈਂ ਕਿਹਾ ਠੀਕ ਹੈ ਜੀ ਵੀ ਹੋ ਜਾਊਗਾ।
ਜੀ।
ਚਲੇ ਗਏ ਉੱਥੇ।
ਜੀ।
ਪਹਿਲਾ ਮੈਚ ਵੀ ਅਸੀਂ ਕੱਢ ਲਿਆ, ਦੂਜਾ ਮੈਚ ਮੈਚ ਵੀ ਸਾਡਾ ਨਿਕਲ ਗਿਆ।
ਜੀ।
ਥਰਡ ਪਲੇਸ 'ਚ ਆ ਗਏ। ਅਤੇ ਮੈਂ ਕਿਹਾ ਵੀ ਥਰਡ ਪਲੇਸ ਨਾਲ ਵੀ ਕੁਝ ਨਹੀਂ ਹੈ ਵੀ ਅਜੇ ਵੀ ਉਹ ਤੋਂ ਬਾਅਦ ਮਤਲਬ ਮੋਢਾ ਦਰਦ ਕਰਨਾ ਸਟਾਰਟ ਹੋ ਗਿਆ। ਸਰ ਕਹਿੰਦੇ ਵੀ ਕੋਈ ਗੱਲ ਨਹੀਂ, ਤੂੰ ਖੇਡ ਦੇਖ ਲਓ। ਮੈਂ ਕਿਹਾ ਦੇਖੀ ਜਾਊਗੀ ਜੋ ਹੋਊਗਾ ਮੈਨੂੰ।
ਜੀ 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 ਜੀ।
ਅਸੀਂ ਜਦੋਂ ਖੇਡਣਾ ਸਟਾਰਟ ਕਰਿਆ, ਪੂਰੀਆਂ ਪਤਾ ਨਹੀਂ ਲੱਗ ਰਿਹਾ ਤਾ ਵੀ ਦਰਦ ਹੋ ਰਿਹਾ ਕਿ ਨਹੀਂ। ਖੇਡਣ ਤੋਂ ਬਾਅਦ ਜਦੋਂ ਕਹਿੰਦੇ ਵੀ ਸੈਕਿੰਡ ਪਲੇਸ ਆ ਗਈ, ਉਹ ਤੋਂ ਬਾਅਦ ਵੀ ਉਹ ਤੋਂ ਬਾਅਦ ਪਤਾ ਲੱਗਿਆ ਵੀ ਦਰਦ ਹੋ ਰਿਹਾ, ਮਤਲਬ ਅਰਦਾਸ 'ਚ ਇੰਨੀ ਜ਼ਿਆਦਾ ਉਹ ਸੀ।
ਜੀ ਜੀ। ਸੋ ਅੱਜ ਤੋਂ ਪਹਿਲਾਂ ਕਦੇ ਤੁਸੀਂ ਇੰਟਰਵਿਊ ਦਿੱਤੀ ਹੈ ਕਿਤੇ?
ਨਹੀਂ।
ਤੇ ਅੱਜ ਪਹਿਲੀ ਵਾਰ?
ਹਾਂਜੀ।
ਤੇ ਕਿਵੇਂ ਦਾ ਮਹਿਸੂਸ ਕਰ ਰਹੇ ਹੋ?
ਬਹੁਤ ਵਧੀਆ ਲੱਗ ਰਿਹਾ।
ਮਾਣ ਮਹਿਸੂਸ ਹੋ ਰਿਹਾ?
ਹਾਂਜੀ।
ਤੇ ਅ, ਦੇਖੋ, ਤੁਹਾਡੇ ਵਰਗੇ ਜਿਹੜੇ ਖਿਡਾਰੀ ਨੇ ਨਾ, ਉਹ ਜਦੋਂ ਉਹ ਖੇਡਦੇ ਨੇ, ਵੱਡੇ ਪੱਧਰ ਤੇ ਜਾ ਕੇ ਨਾਮ ਰੌਸ਼ਨ ਕਰਦੇ ਨੇ, ਤਾਂ ਬਹੁਤ ਹੀ ਸੋਹਣਾ ਲੱਗਦਾ ਹੈ, ਖਾਸ ਕਰਕੇ College ਨੂੰ ਵੀ, ਆਪਣੇ ਮਾਪਿਆਂ ਨੂੰ ਵੀ, ਤੇ ਖਾਸ ਕਰਕੇ ਸਾਡੇ ਪੰਜਾਬ ਦਾ ਨਾਮ ਵੀ ਰੌਸ਼ਨ ਹੁੰਦਾ। ਤੇ ਅ, ਤੁਸੀਂ ਸਾਡੇ ਖਾਸ ਕਰਕੇ ਜਿਹੜੇ ਯੰਗ ਯੂਥ ਹੈ, ਤੁਹਾਡੇ ਵਰਗੇ ਸਟੂਡੈਂਟਸ ਨੇ, ਤੁਸੀਂ ਉਹਨਾਂ ਨੂੰ ਕੀ ਅਖੀਰ ਦੇ ਵਿੱਚ ਇੱਕ ਮੈਸੇਜ ਦੇਣਾ ਚਾਹੋਗੇ?
ਮਤਲਬ ਮੈਂ ਤਾਂ ਇੱਕ ਚੀਜ਼ ਹੋਰ ਕਹਿਣਾ ਚਾਹੁੰਦਾ ਵੀ ਹਰ ਇੱਕ ਘਰ ਦੇ ਵਿੱਚ ਨਾ ਇੱਕ ਪਲੇਅਰ ਹੋਣਾ ਬਹੁਤ ਜ਼ਰੂਰੀ ਹੈ, ਜਿੱਤ ਤੇ ਹਾਰ ਦਾ ਪਤਾ ਲੱਗਦਾ ਕਿਉਂਕਿ ਪਲੇਅਰ ਆ ਨਾ, ਪਲੇਅਰ ਜਿਹੜਾ ਉਹ ਕਦੇ ਮਤਲਬ ਵੀ ਹਾਰਦਾ ਨਹੀਂ ਹੈਗਾ, ਜਾਂ ਤਾਂ ਉਹ ਜਿੱਤਦਾ ਜਾਂ ਫਿਰ ਕੁਛ ਤੇ ਮਤਲਬ ਜਿੱਦਾਂ ਹੁਣ ਆਪਣਾ ਜਿਹੜਾ ਨੌਜਵਾਨ ਪੀੜ੍ਹੀ ਜ਼ਿਆਦਾਤਰ ਨਸ਼ਿਆਂ ਵੱਲ ਨੂੰ ਜਾ ਰਹੀ, ਤੇ ਮੈਂ ਕਹਿੰਦੀ ਹਾਂ ਵੀ ਜਿੱਦਾਂ ਸਕੂਲ ਦੇ ਵਿੱਚ ਜਾ ਕੇ, ਜਿੱਦਾਂ ਹੁਣ ਸਾਡੇ ਸਰ ਹੋਣੀ ਆਏ ਸੀਗੇ ਮੈਡਲ ਪਾਉਣ, ਤੇ ਪ੍ਰੋਗਰਾਮ ਕਰੇ ਜਾਣੇ ਚਾਹੀਦੇ ਨੇ, ਬੱਚਿਆਂ ਨੂੰ ਮਤਲਬ ਮੋਟੀਵੇਟ ਕਰਿਆ ਜਾਣਾ ਚਾਹੀਦਾ ਵੀ ਹਾਂ ਤੁਸੀਂ ਵੀ ਗੇਮ ਵੱਲੀ ਜਾ ਸਕਦੇ।
ਹੂੰ। ਸਿੱਖਦਾ। ਹੂੰ। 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 ਹੂੰ।
ਹੁਣ ਕਈ ਸਕੂਲਾਂ ਨੂੰ ਤਾਂ ਕੁਛ ਵੀ ਨਹੀਂ ਹੈਗਾ ਸਕੂਲ ਦੇ ਵਿੱਚ।
ਜੀ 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 ਜੀ।
ਜਿੱਦਾਂ ਹੁਣ ਹੌਲੀ ਹੌਲੀ ਜੀ।
ਸੁਧਾਰ ਹੋ ਰਿਹਾ ਜੀ, ਸੁਧਾਰ ਹੋ ਰਿਹਾ। ਸੋ ਅ, ਤੁਸੀਂ ਬਹੁਤ ਹੀ ਵਧੀਆ ਗੱਲਾਂ ਖਾਸ ਕਰਕੇ ਅੱਜ ਪ੍ਰੋਗਰਾਮ ਦੇ ਵਿੱਚ ਦੱਸੀਆਂ, ਅ, ਸਾਡੇ ਖਾਸ ਕਰਕੇ ਦਰਸ਼ਕਾਂ ਨੂੰ ਦੱਸੀਆਂ ਕਿ ਤੁਸੀਂ ਪੂਰੀ ਜਰਨੀ ਤੁਸੀਂ ਬਿਆਨ ਕਰਤੀ ਹੁਣ ਤੱਕ ਦੀ, ਹੈ ਨਾ, ਤੇ ਕੁਝ ਟਿਪਸ ਵੀ ਦਿੱਤੇ ਨੇ ਖਾਸ ਕਰਕੇ ਅਖੀਰ ਦੇ ਵਿੱਚ, ਹੈ ਨਾ। ਤੇ ਅ, ਤੁਸੀਂ ਅ, ਸਿਮਰਨ ਸਾਡੇ ਨਾਲ ਜੁੜੇ, ਬਹੁਤ ਹੀ ਵਧੀਆ ਗੱਲਾਂ ਤੁਸੀਂ ਸਾਡੇ ਨਾਲ ਸਾਂਝੀਆਂ ਕੀਤੀਆਂ, ਤੇ ਮੈਨੂੰ ਆਸ ਹੈ ਕਿ ਅੱਜ ਦੀ ਇਹ ਗੱਲਬਾਤ ਹੈ ਸਾਨੂੰ ਸਾਡੇ ਦਰਸ਼ਕਾਂ ਨੂੰ ਜ਼ਰੂਰ ਪਸੰਦ ਆਈ ਹੋਵੇਗੀ। ਸੋ ਦਰਸ਼ਕੋ, ਅੱਜ ਅਸੀਂ ਸਿਮਰਨ ਕੌਰ ਦੇ ਨਾਲ ਗੱਲਬਾਤ ਕੀਤੀ ਤੇ ਇੱਕ ਕਬੱਡੀ ਖਿਡਾਰੀ ਨੇ, ਇਹਨਾਂ ਨੇ ਆਪਣੀ ਜਰਨੀ ਨੂੰ ਬੜੀ ਬਾਖੂਬੀ ਦੇ ਨਾਲ ਇਸ ਗੱਲਬਾਤ ਦੇ ਵਿੱਚ ਬਿਆਨ ਕੀਤਾ, ਤੇ ਮੈਨੂੰ ਆਸ ਹੈ ਕਿ ਤੁਸੀਂ ਵੀ ਹੋਰ ਅੱਗੇ ਵੱਧ ਚੜ੍ਹ ਕੇ ਇਹਨਾਂ ਵਾਂਗੂ ਖੇਡਣ ਦੀ ਕੋਸ਼ਿਸ਼ ਕਰੋਗੇ, ਅੱਗੇ ਵਧਣ ਦੀ ਕੋਸ਼ਿਸ਼ ਕਰੋਗੇ। ਆਸ ਕਰਦੇ ਹਾਂ ਤੁਸੀਂ ਮੋਟੀਵੇਟ ਜ਼ਰੂਰ ਹੋਵੋਗੇ। ਸੋ ਮੈਨੂੰ ਖਾਸ ਕਰਕੇ ਗੁਰਿੰਦਰ ਪਾਲ ਸਿੰਘ ਨੂੰ ਤੇ ਮੇਰੇ ਸਾਥੀ ਕਵੀ ਨੂੰ ਪ੍ਰੋਗਰਾਮ ਖਤਮ ਕਰਨ ਦੀ ਦਿਓ ਆਗਿਆ ਜੀ। ਧੰਨਵਾਦ।